ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਨਗਰ ਆਹਲੀ ਕਲਾਂ ਪਿੰਡ ਦੇ ਵਿੱਚ ਬਾਇਰ ਕੰਪਨੀ ਦੇ ਡਾਕਟਰ ਸਾਹਿਬ, ਜੋ ਕਿ ਆਪਣੇ ਸੁਲਤਾਨਪੁਰ ਲੋਧੀ ਸੰਧੂ ਖੇਤੀ ਸਟੋਰ ਵਾਲੇ ਮਨਜਿੰਦਰ ਵੀਰ ਜੀ ਹੁਣਾਂ ਆਰਗੇਨਾਈਜ਼ ਕੀਤਾ ਸੀ ਇਹ ਕੈਂਪ। ਇਹ ਆਪਾਂ ਡਾਕਟਰ ਸਾਹਿਬ ਤੋਂ ਸਾਰੀ ਫਸਲ ਬਾਰੇ ਜਾਣਕਾਰੀ, ਦਵਾਈਆਂ ਬਾਰੇ ਜਾਣਕਾਰੀ, ਜੋ ਜੋ ਪ੍ਰੋਡਕਟ ਕਿਹੜੇ ਕਿਹੜੇ ਟਾਈਮ ਪੈਣੇ ਆ, ਉਹ ਸਾਰਾ ਕੁਝ ਇਹਨਾਂ ਡਾਕਟਰ ਸਾਹਿਬ ਤੋਂ ਆਪਾਂ ਬਲੌਗ ਦੇ ਵਿੱਚ ਸਾਰਾ ਤੁਹਾਨੂੰ ਦੱਸਿਆ ਤੇ ਜਿੱਦਾਂ ਜਿੱਦਾਂ ਜਿਹੜੀ ਜਿਹੜੀ ਦਵਾਈ ਕਿਹੜੇ ਸਮੇਂ ਤੇ ਪੈਣੀ ਆ, ਉਹ ਵੀ ਸਾਰਾ ਕੁਝ ਦੱਸਿਆ। ਤੇ ਸਾਰੇ ਮੇਰੇ ਵੀਰੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਾਰੇ ਕਿਸਾਨਾਂ ਦੇ ਕੋਲ ਜਿਹੜੀ ਆ ਵੀਡੀਓ ਪਹੁੰਚੇ ਤੇ ਨਾਲੇ ਜਿਹੜੀ ਜਾਣਕਾਰੀ ਆ ਉਹ ਵਧੀਆ ਪ੍ਰੋਵਾਈਡ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਬੇਸਿਕਲੀ ਅਸੀਂ ਆਏ ਹਾਂ ਬਾਇਰ ਵੱਲੋਂ। ਮੈਂ ਪਹਿਲਾਂ ਮਾਰਦੀਆਂ ਪਰ ਬੰਦੇ ਦੀ ਹੈਲਥ ਵਾਸਤੇ ਸਹੀ, ਹੈਲਥ ਨੂੰ ਨਹੀਂ ਖਰਾਬ ਕਰਦੀ, ਠੀਕ ਹੈ। ਤੀਜੀ ਜਿਹੜੀ ਹੈਗੀ, ਅਸੀਂ ਜਿਹੜਾ ਹੈਗਾ ਅਹ, ਤੁਹਾਨੂੰ ਬਾਇਰ ਦੀ ਸੀਡ ਲੱਗੇ ਮਿਲਣਗੇ, ਠੀਕ ਹੈ। ਚਾਹੇ ਤੁਸੀਂ
ਗੋਭ ਦੀ ਸੁੰਡੀ ਆਉਂਦੀ ਆ,
ਹਨਾ, ਤੇ ਇਹਦੇ ਨਾਲ ਆਪਣਾ ਨੁਕਸਾਨ ਹੁੰਦਾ।
ਹਾਂਜੀ।
ਪੱਤਾ ਲਪੇਟ ਅਹ, ਜਿਹੜੀ ਹੈਗੀ ਉਹ ਪੱਤੇ ਨੂੰ ਗੋਲ ਕਰ ਦਿੰਦੀ ਹੈ, ਪੱਤੇ ਦੇ ਵਿੱਚੋਂ ਰਸ ਚੂਸਣ ਲੱਗ ਜਾਂਦੀ ਹੈ। ਜਦੋਂ ਟਰਾਂਸਪਲਾਂਟ ਕਰਤਾ, ਕਰਨ ਤੋਂ ਬਾਅਦ ਜਿਹੜਾ ਸ਼ੁਰੂਆਤੀ ਟਾਈਮ ਹੁੰਦਾ ਝੋਨੇ ਦਾ, ਪੈਂਤੀ ਚਾਲੀ ਦਿਨ ਦਾ ਜਿਹੜਾ ਸਮਾਂ ਹੁੰਦਾ, ਉਸ ਸਮੇਂ ਦੇ ਵਿੱਚ ਉਹਨੇ ਆਪਦਾ ਬੂਝਾ ਬਣਾਉਣਾ, ਟਿਲਰਿੰਗ ਕਰਨੀ ਹੈ, ਠੀਕ ਹੈ। ਟਿੱਲਰ ਜਿੰਨੇ ਜ਼ਿਆਦਾ ਹੋਣਗੇ ਓਨਾ ਝਾੜ ਵਧੀਆ ਹੋਊਗਾ। ਸੋ ਆਪਾਂ ਤਾਂ ਹੀ ਆਪਾਂ ਨੂੰ ਕਿਹਾ ਜਾਂਦਾ ਹੈ ਕਿ ਜਿਹੜੀ ਖਾਦਾਂ ਪਾਉਣੀ ਹੈ ਤੁਸੀਂ ਪੈਂਤੀ ਚਾਲੀ ਦਿਨਾਂ ਦੇ ਵਿੱਚ, ਜਿਹੜੀ ਖਾਦਾਂ ਖੁਦਾਂ ਦਾ ਕੰਮ ਹੈ ਚਾਲੀ ਪੰਤਾਲੀ ਦਿਨਾਂ ਵਿੱਚ ਖਤਮ ਕਰੋ ਸਾਰਾ, ਠੀਕ ਹੈ। ਉਹਦਾ ਕਾਰਨ ਕੀ ਹੁੰਦਾ ਹੈ? ਉਸੇ ਟਾਈਮ ਉਹਨੇ ਵਧਣਾ, ਸੋ ਖੁਰਾਕ ਦੀ ਲੋੜ ਉਸੇ ਟਾਈਮ ਉਹਨੂੰ ਜ਼ਿਆਦਾ ਹੈਗੀ। ਜੇ ਉਸ ਟਾਈਮ ਆਪਾਂ ਉਹਦੀ ਗਰੋਥ ਸਹੀ ਕਰ ਜਾਂਗੇ ਤਾਂ ਆਟੋਮੈਟਿਕਲੀ ਜੇ ਬੂਟਾ ਤਕੜਾ ਹੋਊਗਾ ਤਾਂ ਝਾੜ ਵੀ ਚੰਗਾ ਹੋਊਗਾ, ਠੀਕ ਹੈ। ਸੋ ਉਸ ਟਾਈਮ ਜਿਹੜੀ ਹੈ ਆਪਾਂ ਨੂੰ ਮੇਨਲੀ ਉਸ ਟਾਈਮ ਜਿਹੜੀ ਖੁਰਾਕ ਪਾਉਣੀ ਹੈ, ਉਹ ਆਪਾਂ ਖੁਰਾਕ ਦੇਣ ਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ ਕਿ ਜਿਹੜਾ ਬੂਟਾ ਹੈਗਾ ਉਹ ਖੁਰਾਕ ਨੂੰ ਚੱਕੇ। ਸੋ ਕਈ ਵਾਰ ਕੀ ਹੁੰਦਾ ਹੈ ਕਿ ਜੜ੍ਹਾਂ ਦਾ ਵਿਕਾਸ ਸਹੀ ਨਹੀਂ ਹੁੰਦਾ, ਤੁਸੀਂ ਦੇਖੋਗੇ ਜੜ੍ਹਾਂ ਕਾਲੀਆਂ ਕਾਲੀਆਂ ਰਹਿੰਦੀਆਂ, ਜੜ ਵੱਧਦੀ ਨਹੀਂ ਪੂਰੀ। ਸੋ ਔਰ ਦੂਜੀ ਸ਼ੁਰੂ ਦੇ ਵਿੱਚ ਜਿਹੜੇ ਕੀੜਿਆਂ ਦਾ ਅਟੈਕ ਵੀ ਆਉਂਦਾ ਹੈ। ਸੋ ਸ਼ੁਰੂ ਦੇ ਵਿੱਚ ਜਿਹੜੀ ਆਪਾਂ ਦਵਾਈ ਪਾਉਣੀ ਆ, ਆਪਾਂ ਦਾਣੇਦਾਰ ਦਵਾਈ ਪਾਉਂਦੇ ਆ। ਉਹਦਾ ਕਾਰਨ ਇਹ ਹੁੰਦਾ ਕਿ ਜਦੋਂ ਬੂਟਾ ਛੋਟਾ ਹੁੰਦਾ ਉਦੋਂ ਸਪਰੇਅ ਕਰਨ ਦਾ ਫਾਇਦਾ ਨਹੀਂ ਹੁੰਦਾ, ਉਹ ਦਾਣੇਦਾਰ ਵਧੀਆ ਕੰਮ ਕਰਦੀ ਹੈ। ਇਹ ਦਾਣੇਦਾਰ ਦੇ ਵਿੱਚ ਜਿਵੇਂ ਬਾਇਰ ਦੀ ਰੀਜੈਂਟ ਆਉਂਦੀ ਹੈ, ਰੀਜੈਂਟ ਨੇ ਕੀ ਕੰਮ ਕਰਨਾ ਹੈ? ਪਹਿਲਾ ਕੰਮ ਇਹਨੇ ਇਹ ਕਰਨਾ ਹੈ ਕਿ ਜੜ੍ਹਾਂ ਜਿਹੜੀਆਂ ਸਾਫ਼ ਕਰਨੀਆਂ। ਤੁਸੀਂ ਪਾਉਣ ਤੋਂ ਚਾਰ ਦਿਨ ਬਾਅਦ ਦੇਖੋਗੇ ਜੜ੍ਹਾਂ ਬਿਲਕੁਲ ਚਿੱਟੀਆਂ ਹੋਣਗੀਆਂ, ਸਾਫ਼ ਹੋਣਗੀਆਂ ਜੜ੍ਹਾਂ, ਔਰ ਜੜ੍ਹਾਂ ਦੀ ਗਰੋਥ ਹੋਊਗੀ।
ਇਹ ਦਾਣੇਦਾਰ ਪਾਉਣ ਦਾ ਸਮਾਂ ਕਦੋਂ ਹੈ ਜੀ ਪੂਰਾ?
ਸਹੀ ਮਾਇਨੇ 'ਚ ਦਾਣੇਦਾਰ ਪੈਣੀ ਚਾਹੀਦੀ ਹੈ ਜੀ ਪੰਦਰਾਂ ਦਿਨ ਤੋਂ ਲੈ ਕੇ ਪੈਂਤੀ ਦਿਨ ਤੱਕ, ਠੀਕ ਹੈ।
ਠੀਕ ਹੈ, ਦੂਸਰੀ ਕਿਸ਼ਤ ਦੇ ਨਾਲ ਸ਼ੁਰੂ ਹੋ ਜਾਏ ਖਾਦ ਦੀ ਦੂਸਰੀ ਕਿਸ਼ਤ।
ਹਾਂ, ਜੇ ਤੁਸੀਂ ਬਾਅਦ ਦੇ ਵਿੱਚ ਲੇਟ 'ਚ ਜਾਂਦੇ ਹੋ ਤਾਂ ਫਿਰ ਸਪਰੇਅ ਬੈਸਟ ਤਰੀਕਾ ਹੁੰਦਾ, ਠੀਕ ਹੈ।
ਠੀਕ ਹੈ ਜੀ।
ਸੋ ਜਦੋਂ ਪੰਦਰਾਂ ਤੋਂ ਪੈਂਤੀ ਦਿਨ ਦੇ ਵਿੱਚ ਤੁਸੀਂ ਰੀਜੈਂਟ ਪਾਉਂਦੇ ਹੋ, ਰੀਜੈਂਟ ਨੇ ਕੀ ਕਰਨਾ ਹੈ? ਜੜ੍ਹਾਂ ਸਾਫ਼ ਕਰਨੀ ਹੈ। ਦੂਜਾ ਰੀਜੈਂਟ ਦੇ ਵਿੱਚ ਫਿਪਰੋਨਿਲ ਹੁੰਦਾ, ਇਹ ਬ੍ਰੌਡ ਸਪੈਕਟਰਮ ਹੁੰਦਾ। ਬ੍ਰੌਡ ਸਪੈਕਟਰਮ ਦਾ ਮਤਲਬ ਹੁੰਦਾ ਇਹ ਹਰ ਕੀੜੇ ਤੇ ਕੰਮ ਕਰਦਾ, ਮੈਕਸਿਮਮ ਕੀੜਿਆਂ ਤੇ ਕਵਰ ਕਰਦਾ।
ਤੇ ਇਹਦੇ ਵਿੱਚ ਆਪਣੇ ਜਿਹੜੇ ਫਸਲ ਦੇ ਵਿੱਚ ਮਿੱਤਰ ਕੀੜੇ ਆ ਜਾਂ ਕੁਛ, ਉਹਨੂੰ ਨੁਕਸਾਨ ਕੋਈ?
ਨਹੀਂ, ਉਹਨਾਂ ਨੂੰ ਨਹੀਂ ਕਰਦਾ ਨੁਕਸਾਨ, ਨਹੀਂ ਕਰਦਾ।
ਠੀਕ
ਇਹਨੇ ਕੀ ਕਰਨਾ ਹੈਗਾ? ਇਹਨੇ ਬੇਸਿਕਲੀ ਸਿਉਂਕ ਨੂੰ ਮਾਰਨਾ, ਤੁਹਾਨੂੰ ਸਿਉਂਕ ਵਾਸਤੇ ਅੱਡ ਤੋਂ ਦਵਾਈ ਪਾਉਣ ਦੀ ਲੋੜ ਨਹੀਂ ਪੈਣੀ, ਠੀਕ ਹੈ। ਦੂਜਾ ਕੰਮ ਇਹਨੇ ਕੀ ਕਰਨਾ ਹੈਗਾ, ਇਹਨੇ ਜਿਹੜੀ ਜਿਹੜੇ ਵੀ ਕੀੜੇ ਹੈਗੇ ਆਸੇ-ਪਾਸੇ ਜ਼ਮੀਨ ਦੇ ਵਿੱਚ, ਉਹਨਾਂ ਨੂੰ ਕਵਰ ਕਰਨਾ ਜਿਹੜੇ ਨੁਕਸਾਨਦਾਇਕ ਆ ਬੂਟੇ ਵਾਸਤੇ, ਠੀਕ ਹੈ। ਹਰ ਕੀੜੇ ਨੂੰ ਨਹੀਂ ਮਾਰਦਾ। ਦੂਜਾ ਇਹਨੇ ਬੇਸਿਕਲੀ ਕੀ ਕਰਨਾ ਹੈਗਾ, ਇਹਨੇ ਗੋਭ ਦੀ ਸੁੰਡੀ ਤੇ ਵੀ ਕੰਟਰੋਲ ਕਰਨਾ ਤੇ ਨਾਲ ਹੀ ਨਾਲ ਹਲਕੀ ਫੁਲਕੀ ਜੇ ਪੱਤਾ ਲਪੇਟ ਹੈਗੀ ਤੇ ਉਹਦੇ ਉਸ ਟਾਈਮ ਦੇ ਵਿੱਚ ਕੰਟਰੋਲ ਕਰਨਾ, ਠੀਕ ਹੈ। ਉਦੋਂ ਬਾਅਦ ਜਿਹੜਾ ਚਾਲੀ ਦਿਨ ਦਾ ਜਦੋਂ ਸਮਾਂ ਹੋ ਗਿਆ ਤੇ ਆਪਾਂ ਸਪਰੇਅ ਦੇ ਉੱਤੇ ਆ ਜਾਂਦੇ ਹਾਂ, ਠੀਕ ਹੈ। ਹੁਣ ਸਪਰੇਅ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੀਆਂ ਬਿਮਾਰੀਆਂ ਹੈਗੀਆਂ, ਜਿਵੇਂ ਹੁਣ ਮੰਨ ਲਓ ਗੋਭ ਦੀ ਸੁੰਡੀ ਹੈ, ਜੇ ਬਾਰਿਸ਼ ਜ਼ਿਆਦਾ ਹੋ ਰਹੀ ਹੈ, ਮੀਂਹ ਜ਼ਿਆਦਾ ਪੈ ਰਿਹਾ, ਪਾਣੀ ਜ਼ਿਆਦਾ ਹੈ, ਤੇ ਗੋਭ ਦੀ ਸੁੰਡੀ ਜਿਹੜੀ ਆ ਉਹ ਉਹਦਾ ਅਟੈਕ ਜ਼ਿਆਦਾ ਹੁੰਦਾ। ਕਿਉਂ? ਕਿਉਂਕਿ ਗੋਭ ਦੀ ਸੁੰਡੀ ਦਾ ਜਿਹੜਾ ਇੰਸਟਾਰ ਲਾਰਵਾ ਹੁੰਦਾ, ਉਹ ਬੇਸਿਕਲੀ ਬੂਟੇ ਤੋਂ ਥੱਲੇ ਜਾਂਦਾ ਤੇ ਜਦੋਂ ਪਾਣੀ ਦੇ ਵਿੱਚ ਚਲ ਗਿਆ ਇੱਕ ਵਾਰੀ ਤੇ ਉਹਨੇ ਫਿਰ ਥੱਲੋਂ ਜਿਹੜੀ ਹੈ ਗੋਭ ਕੱਟਣੀ ਸ਼ੁਰੂ ਕਰ ਦੇਣੀ, ਠੀਕ ਹੈ। ਜਦੋਂ ਗੋਭ ਕੱਟੀ ਗਈ, ਆਪਾਂ ਨੂੰ ਪਤਾ ਬਾਅਦ ਚ ਲੱਗਦਾ, ਗੋਭ ਕੱਟੀ, ਗੋਭ ਸੁੱਕਣ ਲੱਗਦੀ, ਉਦੋਂ ਆਪਾਂ ਦੇਖਦੇ ਹਾਂ।
ਇਹਦਾ ਦੂਜਾ ਸਭ ਸਪਰੇਅ ਕਰਨ ਦਾ ਸਹੀ ਟਾਈਮ ਕਦੋਂ ਆ, ਜਿਹੜਾ ਗੋਭ ਦੀ ਸੁੰਡੀ ਵਾਲਾ ਜਿਹੜਾ?
ਇਹ ਜਿਹੜਾ ਹੈਗਾ ਚਾਲੀ ਤੋਂ ਪੰਤਾਲੀ ਦਿਨ ਦੇ ਵਿੱਚ ਸਪਰੇਅ ਸ਼ੁਰੂ ਹੋ ਜਾਣੀ।
ਤੇ ਜਿਹੜੀ ਜਦੋਂ ਨਾਲੀ ਬਣ ਜਾਂਦੀ ਉਦੋਂ ਕਰੀਏ ਕਿ?
ਹਾਂ, ਜਦੋਂ ਬੂਟਾ ਪੂਰਾ ਨਾਲੀ ਬਣ ਗਈ, ਬੂਟਾ ਬਣ ਗਿਆ, ਉਸ ਟਾਈਮ ਦੀ ਚਾਲੀ ਕੁ ਦਿਨਾਂ ਤੇ, ਜਦੋਂ ਚਾਲੀ ਪੰਤਾਲੀ ਦਿਨਾਂ ਤੇ ਜਾ ਕੇ ਸਪਰੇਅ ਹੋ ਜਾਣੀ।
ਠੀਕ ਹੈ ਜੀ। ਕਈ ਕਈ ਆਪਾਂ ਨੂੰ ਡਾਕਟਰ ਆਖ ਦਿੰਦੇ ਵੀ ਜਦੋਂ ਨਿਸਰ ਜਾਂਦਾ ਝੋਨਾ ਪਾਟੇ ਤੇ ਕਰੋ, ਤੇ ਪਹਿਲਾਂ ਕਰਨ ਚ ਫਾਇਦਾ ਕਿ ਬਾਅਦ 'ਚ ਜੀ?
ਦੋ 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 ਮੈਂ ਤੁਹਾਨੂੰ ਦੱਸਦਾ, ਜਿਹੜੀ ਪਹਿਲਾਂ ਸਪਰੇਅ ਕਰੋਗੇ ਚਾਲੀ ਤੋਂ ਪੰਤਾਲੀ ਦਿਨ ਤੇ, ਉਹਨੇ ਕੀ ਕਰਨਾ, ਜਿਹੜਾ ਹੁਣ ਮੌਸਮ ਹੈ ਨਾ, ਜੇ ਮੋਇਸਚਰ ਜ਼ਿਆਦਾ, ਤੁਹਾਨੂੰ ਦੱਸਿਆ ਗੋਭ ਦੀ ਸੁੰਡੀ ਜ਼ਿਆਦਾ ਹੋਊਗੀ। ਜੇ ਤੁਹਾਡਾ ਔੜ ਵਾਲਾ ਮੌਸਮ ਹੈ, ਜਿਵੇਂ ਹੁਣ ਔੜ ਲੱਗ ਜਾਂਦੀ ਹੈ, ਜਿਵੇਂ ਉਸ ਟਾਈਮ ਦੇ ਵਿੱਚ ਕੀ ਹੈ, ਪੱਤਾ ਲਪੇਟ ਦਾ ਜਿਹੜਾ ਅਟੈਕ ਹੈ ਉਹ ਜ਼ਿਆਦਾ ਹੁੰਦਾ।
ਹੂੰ
ਹੁਣ ਹੁੰਦਾ ਕੀ ਹੈ, ਇਹ ਜਿਹੜੀ ਬਿਮਾਰੀਆਂ ਹੁੰਦੀਆਂ ਨਾ, ਇਹਦੇ ਵਿੱਚ ਜਿਹੜੀ ਸੁੰਡੀ ਹੈਗੀ ਉਹ ਆਪਦੇ ਆਪ ਨੂੰ, ਉਹ ਬਹੁਤ ਸਿਆਣੀ ਹੈ ਸੁੰਡੀ ਵੀ, ਉਹਨੇ ਕੀ ਕਰਨਾ, ਤੁਸੀਂ ਪੱਤਾ ਲਪੇਟ 'ਚ ਦੇਖਿਆ, ਉਹ ਪੱਤਾ ਗੋਲ ਕਰ ਦਿੰਦੀ ਹੈ, ਠੀਕ ਹੈ, ਉਹਦੇ ਵਿੱਚ ਬਹਿ ਜਾਂਦੀ ਜਾ ਕੇ।
ਹੂੰ
ਹੁਣ ਤੁਸੀਂ ਜਦੋਂ ਜਿੰਨੀਆਂ ਵੀ ਕੰਟੈਕਟ ਦਵਾਈਆਂ ਪਾਓਗੇ, ਉਹਦੇ ਨਾਲ ਕੀ ਹੋਣਾ ਕਿ ਉਹ ਦਵਾਈ ਉਹਦੇ ਤੱਕ ਪਹੁੰਚਣੀ ਨਹੀਂ, ਠੀਕ ਹੈ, ਔਰ ਉਹਨੇ ਮਰਨਾ ਨਹੀਂ। ਔਰ ਜੇ ਤੁਸੀਂ ਸਪਰੇਅ ਕਰੀ ਹੈ, ਕਰਨ ਤੋਂ ਬਾਅਦ ਆਈ ਹੈ, ਤਾਂ ਜਿਹੜੀ ਕੰਟੈਕਟ ਦਵਾਈ ਹੈ ਉਹਨੇ ਦੋ ਤਿੰਨ, ਵੱਧ ਤੋਂ ਵੱਧ ਇੱਕ ਦੋ ਦਿਨ, ਤਿੰਨ ਦਿਨ, ਬਸ ਉਸ ਤੋਂ ਬਾਅਦ ਉਹਦਾ ਕਹਾਣੀ ਖਤਮ, ਤੇ ਉਹਨੇ ਆਪਦੇ ਆਪ ਨੂੰ ਬਚਾ ਲੈਣਾ ਕਿਉਂਕਿ ਉਹ ਅੰਦਰ ਬੈਠੀ ਹੈ, ਠੀਕ ਹੈ। ਜਿਹੜੀ ਸਿਸਟੈਮਿਕ ਦਵਾਈਆਂ ਹੈ, ਜਿਹੜੀਆਂ ਵਧੀਆ ਦਵਾਈਆਂ ਸਿਸਟੈਮਿਕ, ਜਿਵੇਂ ਹੁਣ ਬਾਇਰ ਦੀ ਫੇਮ ਤੁਸੀਂ ਵਰਤੀ ਹੋਣੀ ਹੈ ਜਾਂ ਹੁਣ ਵਾਈਗੋ ਆਈ ਹੈ ਸਾਡੀ ਨਵੀਂ, ਇਹ ਬੇਸਿਕਲੀ ਕੀ ਕਰਦੀਆਂ, ਇਹ ਬੂਟੇ ਦੇ ਵਿੱਚ ਰਸਦੀਆਂ ਜਾ ਕੇ, ਠੀਕ ਹੈ, ਬੂਟੇ ਦੇ ਵਿੱਚ ਜਾ ਕੇ ਰਸਦੀਆਂ। ਔਰ ਦੂਜੀ ਚੀਜ਼ ਇਹਦੀ ਕੁਆਲਿਟੀ ਕੀ ਹੈ, ਜਿਵੇਂ ਮੈਂ ਹੁਣ ਤੁਹਾਡੇ ਨਾਲ ਗੱਲ ਕਰ ਰਿਹਾ ਵਾਈਗੋ ਦੀ, ਬੇਸਿਕਲੀ ਵਾਈਗੋ ਕੀ ਕਰਦੀ ਹੈ, ਇਹਨੇ ਬੂਟੇ ਦੇ ਅੰਦਰ ਚਲੇ ਜਾਣਾ, ਠੀਕ ਹੈ। ਇਹ ਟਰਾਂਸ ਲੈਮੀਨਾਰ ਐਕਸ਼ਨ ਹੈ ਇਹਦਾ। ਜਦੋਂ ਇਹ ਪੱਤੀ ਤੇ ਪੈ ਗਈ ਨਾ, ਇਹਨੇ ਟਰਾਂਸ ਲੈਮੀਨਾਰ ਹਰ ਦਵਾਈ ਨਹੀਂ ਕੰਮ ਕਰਦੀ ਟਰਾਂਸ ਲੈਮੀਨਾਰ ਤਰੀਕੇ ਨਾਲ। ਜਦੋਂ ਪੱਤੀ ਤੇ ਪੈ ਗਈ, ਇਹ ਪੱਤੀ ਦੇ ਥੱਲੇ ਤੱਕ ਚੱਲ ਜਾਣਾ, ਇਹਨੇ ਪੱਤੀ ਦੇ ਵਿੱਚ ਵੀ ਘੁੰਮ ਜਾਣਾ, ਠੀਕ ਹੈ। ਔਰ ਉਹਦੇ ਨਾਲ ਆਪਾਂ ਨੂੰ ਬੈਨੀਫਿਟ ਕੀ ਮਿਲਣਾ? ਜਿਹੜੀ ਸੁੰਡੀ ਹੈ, ਸੁੰਡੀ ਨੇ ਹੁਣ ਪੱਤੀ ਨੂੰ ਖਾਣਾ, ਉਹਨੇ ਕਲੋਰੋਫਿਲ ਪੱਤੀ ਚਿੱਟੀ ਕਰ ਦਿੰਦੀ ਨਾ, ਜਿਹੜਾ ਹਰਾ ਹੁੰਦਾ ਅੰਦਰ ਸਮਾਨ ਉਹ ਖਾਈ ਜਾਂਦੀ ਹੈ। ਸੋ ਜਦੋਂ ਉਹ ਖਾਊਗੀ, ਇਹ ਸੁੰਡੀ ਦੇ ਅੰਦਰ ਚਲੀ ਜਾਂਦੀ ਹੈ ਤੇ ਅੰਦਰ ਜਾਣ ਤੋਂ ਬਾਅਦ ਸਿਰਫ ਅੱਧੇ ਘੰਟੇ ਦੇ ਵਿੱਚ, ਸਪਰੇਅ ਕਰਨ ਤੋਂ ਅੱਧੇ ਘੰਟੇ ਦੇ ਵਿੱਚ ਵਿੱਚ ਇਹ ਨੁਕਸਾਨ ਬੰਦ ਕਰ ਦਿੰਦੀ ਹੈ, ਸੁੰਡੀ ਖਾਣਾ ਬੰਦ ਕਰ ਦਿੰਦੀ ਹੈ, ਠੀਕ ਹੈ। ਔਰ ਕਈ ਵਾਰ ਬੰਦੇ ਕਹਿੰਦੇ ਆ ਕਿ ਮਰਦੀ ਨਹੀਂ, ਜੇ ਇਹਦੇ ਢੱਕਣ ਦੇ ਵਿੱਚ ਪਾ ਕੇ ਦਵਾਈ ਤੁਸੀਂ ਤਾਂ ਵੀ ਸੁੰਡੀ ਸਿੱਟ ਦੋਗੇ ਤਾਂ ਸੁੰਡੀ ਨੇ ਨਹੀਂ ਮਰਨਾ ਇਸ ਨੂੰ। ਇਹਨੇ ਮਰਨ ਦਾ ਤਰੀਕਾ, ਠੀਕ ਹੈ। ਇਹਨੇ ਕੀ ਕਰਨਾ? ਇਹਨੇ ਪੈਰਾਲਾਈਸਿਸ ਕਰਨਾ ਸੁੰਡੀ ਨੂੰ, ਅਧਰੰਗ ਜਿਹਨੂੰ ਕਹਿੰਦੇ ਆ। ਸੁੰਡੀ ਨੇ ਖਾਣਾ ਪੀਣਾ ਬੰਦ ਹੋ ਜਾਣਾ ਸੁੰਡੀ ਦਾ, ਸੁੰਡੀ ਦੀ ਜਿਹੜੀ ਆਹ ਚੀਜ਼ ਹੈ ਖਤਮ ਕਰ ਦੇਣੀ ਔਰ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਸੁੰਡੀ ਜਿਹੜੀ ਸਾਰੀ ਤੁਹਾਡੇ ਖੇਤ ਚੋਂ ਸਾਫ਼ ਹੋ ਜਾਊਗੀ। ਕਾਹਲੀ ਨਹੀਂ ਕਰਨੀ। ਇਹਦਾ ਫਾਇਦਾ ਕੀ ਹੈ? ਫਾਇਦਾ ਇਹਦਾ ਇਹ ਹੈ ਕਿ ਟਾਈਮ ਜ਼ਰੂਰ ਦੋ ਤਿੰਨ ਦਿਨ ਲੈਂਦੀ ਹੈ, ਅੱਧੇ ਘੰਟੇ ਦੇ ਵਿੱਚ ਨੁਕਸਾਨ ਬੰਦ ਹੋ ਜਾਊਗਾ ਤੁਹਾਡਾ। ਔਰ ਇਹਨੇ ਇੱਕ ਮਹੀਨਾ ਜਿਹੜਾ ਹੈਗਾ, ਪੱਚੀ ਤੀਹ ਦਿਨ ਜਿਹੜਾ ਹੈਗਾ, ਤੁਹਾਡੇ ਝੋਨੇ ਦੇ ਵਿੱਚ ਦੁਬਾਰਾ ਸੁੰਡੀ ਨਹੀਂ ਆਉਣੀ, ਕਿਉਂਕਿ ਇਹਨੇ ਬੂਟੇ ਦੇ ਵਿੱਚ ਚੱਲ ਜਾਣਾ। ਜਿਵੇਂ ਸੁੰਡੀ ਨੇ ਖਾਣਾ, ਸੁੰਡੀ ਨੂੰ ਪੈਰਾਲਾਈਸਿਸ ਹੋਣਾ, ਸੁੰਡੀ ਨੇ ਮਰਨਾ। ਔਰ ਜਿਹੜੀ ਮਾਦਾ ਸੁੰਡੀ ਹੈਗੀ, ਫੀਮੇਲ ਜਿਹੜੀ ਹੈਗੀ, ਉਹਦੇ ਆਂਡੇ ਵੀ ਜਿਹੜੇ ਆ ਉਹ ਡੈਮੇਜ ਹੋ ਜਾਣੇ। ਔਰ ਇਹਦਾ ਓਵੀਸਾਈਡਲ ਇਫੈਕਟ ਵੀ ਹੈ, ਜਿਹੜੇ ਆਂਡੇ ਪਏ ਆ ਉਹਨਾਂ ਨੂੰ ਵੀ ਖਤਮ ਕਰਨਾ। ਸੋ ਇਹ ਉਹਦੀ ਚੇਨ ਨੂੰ ਤੋੜ ਦਿੰਦੀ ਹੈ। ਹੁਣ ਹੁੰਦਾ ਕੀ ਹੈ ਨਾ, ਜਦੋਂ ਪੱਤਾ ਲਪੇਟ ਆਉਂਦੀ ਹੈ, ਮੰਨ ਲਓ ਜੇ ਹਿਊਮਿਡਿਟੀ ਜ਼ਿਆਦਾ, ਪੱਤਾ ਲਪੇਟ ਦੇ ਵਿੱਚ ਕੀ ਹੁੰਦਾ ਕਿ ਆਪਾਂ ਕਈ ਵਾਰ ਘਬਰਾਉਂਦੇ ਆ, ਕਿਉਂਕਿ ਉਹਦੇ ਕੀ ਹੁੰਦਾ ਕਿ ਉਹਦੇ ਆਂਡਿਆਂ ਚੋਂ ਬੱਚੇ ਬੜੀ ਛੇਤੀ ਨਿਕਲਣੇ ਆ। ਜਦੋਂ ਇਸ ਤਰ੍ਹਾਂ ਦਾ ਮੌਸਮ ਹੁੰਦਾ, ਆਪਾਂ ਦੇਖਿਆ ਭਮੱਕੜ ਵੀ ਨਹੀਂ ਨਿਕਲਦੇ ਜਦੋਂ ਮੀਂਹ ਪੈ ਕੇ ਹਟਦਾ।
ਹੂੰ
ਸੋ ਜਦੋਂ ਮੋਇਸਚਰ ਹੈਗਾ, ਹਿਊਮਿਡਿਟੀ ਹੈਗੀ, ਗਰਮੀ ਹੈਗੀ, ਟੈਂਪਰੇਚਰ ਹੈਗਾ, ਤੇ ਉਹਦੇ ਆਂਡਿਆਂ ਚੋਂ ਬੱਚੇ ਬਹੁਤ ਫਾਸਟ ਨਿਕਲਣੇ। ਸੋ ਉਹ ਮਾਰੂਗੀ ਫੇਰ ਆਊ, ਮਾਰੂਗੀ ਫੇਰ ਆਊਗੀ। ਤਾਂ ਉਹਦੇ ਵਿੱਚ ਸਿਰਫ ਜਿਹੜੀਆਂ ਇਸ ਤਰ੍ਹਾਂ ਦੀਆਂ ਦਵਾਈਆਂ ਨਾ, ਇਹੀ ਕਾਮਯਾਬ ਹੁੰਦੀਆਂ। ਜਿਹੜੀਆਂ ਕੰਟੈਕਟ ਦਵਾਈਆਂ ਹੈਗੀਆਂ ਉਹ ਕਾਮਯਾਬ ਨਹੀਂ ਹੁੰਦੀਆਂ। ਉਹਨਾਂ ਨੇ ਸਿਰਫ ਇੱਕ ਵਾਰ ਝਾੜ ਦੇਣਾ, ਉਹਨੇ ਅਗਲੇ ਦਿਨ ਫੇਰ ਚੜ੍ਹ ਜਾਣਾ। ਸੋ ਇਸ ਕਰਕੇ ਇਹ ਸਪੈਸ਼ਲ ਉਸ ਚੀਜ਼ ਵਾਸਤੇ ਬਣਾਈ ਗਈ ਹੈ।
ਇਹ
ਸੋ ਜਿਵੇਂ ਤੁਸੀਂ ਕਹਿ ਰਹੇ ਸੀ, ਮੈਂ ਇਸ ਕਰਕੇ ਕਹਿ ਰਿਹਾ ਕਿ ਜਦੋਂ ਪਹਿਲੀ ਸਪਰੇਅ ਕਰਨੀ ਹੈ ਇਹਦੀ ਕਰੋ, ਉਹਦਾ ਬੈਨੀਫਿਟ ਇਹ ਹੁੰਦਾ ਹੈ ਕਿ ਇਹਦਾ ਲੰਬਾ ਅਸਰ,
ਠੀਕ, ਕਿੰਨੇ ਦਿਨ ਦਾ ਅਸਰ ਹੋਊ ਜੀ?
ਇਹ ਘੱਟੋ ਦਿਨ ਵੀ ਨਿਕਲ ਜਾਂਦਾ। ਜੇ ਆਸੇ-ਪਾਸੇ ਜ਼ਿਆਦਾ ਆ ਗਈ ਤੇ ਆਂਡੇ ਜ਼ਿਆਦਾ ਹੈ ਤੇ ਹੋ ਸਕਦਾ।
ਇਹਦਾ ਕਿੱਲੇ ਦਾ ਖਰਚਾ ਕਿੰਨਾ ਆਉਂਦਾ ਜੀ ਇੱਕ ਸਪਰੇਅ ਦਾ?
ਇਹਦਾ ਆਲਮੋਸਟ ਇਹੀ ਹੈ ਕਿ ਸਾਢੇ ਪੰਜ ਸੌ ਛੇ ਸੌ ਰੁਪਏ ਦੇ ਕਿੱਲੇ ਦਾ ਖਰਚਾ ਮੰਨ ਕੇ ਚੱਲੋ, ਜੇ ਸੱਠ ਐਮ ਐਲ ਦੀ ਡੋਜ਼ ਦੇ ਹਿਸਾਬ ਨਾਲ।
ਠੀਕ ਹੈ ਜੀ।
ਸੋ ਇਸ ਤੋਂ ਬਾਅਦ ਜਿਹੜਾ ਹੁੰਦਾ, ਪਹਿਲੀ ਸਪਰੇਅ ਜੇ ਤੁਸੀਂ ਕਰ ਰਹੇ ਹੋ ਤਾਂ ਉਹਦੇ ਵਿੱਚ ਦੂਜਾ ਜਿਹੜਾ ਹੈਗਾ ਗਾਲੇ ਦੀ ਸਮੱਸਿਆ, ਠੀਕ ਹੈ। ਜਦੋਂ ਮੀਂਹ ਪੈਂਦੇ ਆ ਜਾਂ ਮੋਇਸਚਰ ਜ਼ਿਆਦਾ ਰਹਿੰਦਾ, ਪਾਣੀ ਆਪਾਂ ਜਾਂ ਤਾਂ ਪਹਿਲੀ ਗੱਲ ਤਾਂ ਅਸੀਂ ਇਹ ਕਹਿੰਦੇ ਹਾਂ ਕਿ ਪਾਣੀ ਨੂੰ ਹਲਕਾ ਗੈਪ ਦੇ ਕੇ ਸੁਕਾ ਕੇ ਪਾਣੀ ਲਾਓ, ਹਵਾ ਪੈਣੀ ਚਾਹੀਦੀ ਹੈ ਝੋਨੇ ਦੇ ਵਿੱਚ, ਉਹਦੇ ਨਾਲ ਗਾਲਾ ਘੱਟ ਆਉਂਦਾ। ਨਹੀਂ ਤਾਂ ਕੀ ਹੁੰਦਾ, ਗਾਲੇ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ, ਸ਼ੀਥ ਬਲਾਈਟ ਆਉਂਦੀ ਹੈ, ਗਾਲਾ ਥੱਲਿਓਂ ਪੈਂਦਾ ਔਰ ਜਦੋਂ ਨੂੰ ਆਪਾਂ ਨੂੰ ਦਿਖਦਾ ਨੁਕਸਾਨ ਕਾਫੀ ਕਰ ਚੁੱਕਾ, ਠੀਕ ਹੈ। ਦੂਜੀ ਚੀਜ਼, ਬਾਅਦ ਦੇ ਵਿੱਚ ਵੀ ਗਾਲੇ ਦੀ ਅਲੱਗ-ਅਲੱਗ ਕਿਸਮਾਂ ਦੀ ਅਟੈਕ ਆਉਂਦੇ ਆ ਬੂਟੇ ਦੇ ਵਿੱਚ।
ਸੋ ਜਦੋਂ ਫਸਟ ਸਪਰੇਅ ਕਰਨੀ ਹੈ ਗਾਲੇ ਦੀ, ਪਹਿਲੀ ਚੀਜ਼ ਤਾਂ ਇਹ ਹੈ ਪਾਣੀ ਆਪਾਂ ਸੁਕਾ ਕੇ ਲਾਉਣਾ, ਠੀਕ ਹੈ। ਹਲਕਾ ਟਾਈਮ ਦੇ ਕੇ ਹਫ਼ਤੇ ਬਾਅਦ ਜਿਵੇਂ ਇੱਕ ਵਾਰੀ ਗੈਪ ਦਿੱਤਾ, ਫਿਰ ਗੈਪ ਦਿੱਤਾ, ਇਸ ਤਰ੍ਹਾਂ ਲਾਉਣਾ। ਦੂਜੀ ਚੀਜ਼ ਜਿਹੜੀ ਹੈਗੀ ਇਹ ਹੈ ਕਿ ਆਪਾਂ ਗਾਲੇ ਦੀ ਸਪਰੇਅ ਪਹਿਲਾਂ ਕਰ ਦੇਣੀ ਹੈ, ਠੀਕ ਹੈ। ਉਹਦਾ ਬੈਨੀਫਿਟ ਆਪਾਂ ਨੂੰ ਕੀ ਹੋਣਾ ਹੈ, ਜਿਵੇਂ ਬਾਇਰ ਦੀ ਗਰੋਸ ਆਉਂਦੀ ਹੈ, ਗਰੋਸ ਦਾ ਕੀ ਹੈਗਾ ਬੇਸਿਕਲੀ ਇਹ ਕੋਈ ਬਾਹਲੀ ਮਹਿੰਗੀ ਵੀ ਨਹੀਂ ਹੁੰਦੀ। ਦੂਜੀ ਇਹਦੀ ਕੁਆਲਿਟੀ ਇਹ ਹੈ ਕਿ ਇਹ ਟੈਬੂਕੋਨਾਜ਼ੋਲ ਹੈ ਇਹਦੇ ਵਿੱਚ, ਠੀਕ ਹੈ, ਕੰਸਨਟ੍ਰੇਸ਼ਨ ਜ਼ਿਆਦਾ ਹੈ ਇਹਦੀ, ਇਹ ਹਰ ਤਰ੍ਹਾਂ ਦੇ ਗਾਲੇ ਤੇ ਕੰਮ ਕਰਦਾ। ਸੋ ਇਹਨੇ ਜਿਹੜਾ ਹੈਗਾ ਗਾਲੇ ਨੂੰ ਕੰਪਲੀਟ ਬੂਟੇ ਚੋਂ ਖਤਮ ਕਰ ਦੇਣਾ। ਤੇ ਜਦੋਂ ਬੂਟੇ ਦੇ ਉੱਤੇ ਬਿਮਾਰੀ ਨਹੀਂ ਹੋਊਗੀ ਤਾਂ ਆਟੋਮੈਟਿਕਲੀ, ਹੁਣ ਤੁਸੀਂ ਪਸ਼ੂ ਪਾਲਦੇ ਹੋ, ਘਰਾਂ ਦੇ ਵਿੱਚ ਪਸ਼ੂ ਰੱਖਦੇ ਹੋ?
ਹਾਂਜੀ ਹਾਂਜੀ।
ਰੱਖਦੇ ਆ ਨਾ ਸਾਰੇ ਆਪਾਂ। ਜਦੋਂ ਪਸ਼ੂ ਨੂੰ ਮੈਸਟਾਈਟਸ ਵਗੈਰਾ ਹੁੰਦਾ, ਦੁੱਧ ਘਟ ਜਾਂਦਾ ਪਸ਼ੂ ਦਾ, ਘਟਦਾ ਨਾ। ਬਿਮਾਰੀ ਤਾਂ ਬਾਅਦ ਚ ਆਪਾਂ ਨੂੰ ਦਿਖਦੀ ਹੈ, ਉਸ ਤੋਂ ਪਹਿਲਾਂ ਜਦੋਂ ਅੰਦਰ ਬਿਮਾਰੀ ਆਈ ਹੁੰਦੀ ਹੈ, ਦੁੱਧ ਉਦੋਂ ਹੀ ਘਟਣਾ ਸ਼ੁਰੂ ਹੋ ਜਾਂਦਾ ਪਸ਼ੂ ਦਾ, ਹੁੰਦਾ ਨਾ। ਸੋ ਸੇਮ ਇਹ ਜਿਹੜੇ ਬੂਟੇ ਆ ਇਹ ਵੀ ਉਵੇਂ ਹੀ ਹੁੰਦੇ ਆ। ਸੋ ਜਦੋਂ ਬਿਮਾਰੀ ਪਹਿਲਾਂ ਜੇ ਆ ਗਈ ਹੈ, ਬਿਮਾਰੀ ਦੇ ਦੋ ਤਰੀਕੇ ਹੁੰਦੇ ਆ। ਇੱਕ ਹੁੰਦਾ ਬਿਮਾਰੀ ਜਿਹੜੀ ਹੁੰਦੀ ਹੈ ਉਹ ਆਪਾਂ ਕਹਿ ਦਿੰਦੇ ਆ ਸਬ ਕਲੀਨਿਕਲ, ਜਿਹੜੀ ਆਪਾਂ ਨੂੰ ਅੱਖਾਂ ਨਾਲ ਨਹੀਂ ਦਿਖਦੀ ਬਟ ਅੰਦਰ ਹੀ ਅੰਦਰ ਜਿਹੜਾ ਪ੍ਰੋਬਲਮ ਹੋ ਰਹੀ ਹੁੰਦੀ ਹੈ। ਦੂਜੀ ਹੁੰਦੀ ਹੈ ਕਲੀਨਿਕਲ, ਜਦੋਂ ਸਿੰਪਟਮ ਦਿਖਣੇ ਸ਼ੁਰੂ ਹੋ ਜਾਂਦੇ ਆ, ਠੀਕ ਹੈ। ਆਪਾਂ ਕਦੋਂ ਦੇਖਦੇ ਹਾਂ ਬਿਮਾਰੀ? ਜਦੋਂ ਕਲੀਨਿਕਲ ਹੋ ਜਾਂਦੀ ਹੈ, ਉਹ ਜਦੋਂ ਸਿੰਪਟਮ ਉਹਦੇ ਦਿਖਣੇ ਸ਼ੁਰੂ ਹੋ ਜਾਂਦੇ ਆ। ਸੋ ਉਹਦੇ ਨਾਲ ਕੀ ਹੁੰਦਾ ਹੈ ਕਿ ਉਦੋਂ ਤੱਕ ਉਹ ਨੁਕਸਾਨ ਅੰਦਰ ਕਰ ਚੁੱਕੀ ਹੁੰਦੀ ਹੈ। ਸੋ ਆਪਾਂ ਜਦੋਂ ਵੀ ਸੋ ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਜਦੋਂ ਵੀ ਸਪਰੇਅ ਕਰਨੀ ਹੈ, ਮੰਨ ਲਓ ਕੋਈ ਵੀ ਫਸਲ ਹੈ, ਤੁਸੀਂ ਉਹਨੂੰ ਸਪਰੇਅ ਇੱਕ ਜਾਂ ਦੋ ਸਪਰੇਆਂ ਜਦੋਂ ਕਰਨੀ ਹੈ, ਉਹਨੂੰ ਤੁਸੀਂ ਇਹ ਨਹੀਂ ਦੇਖਣਾ ਕਿ ਬਿਮਾਰੀ ਨਹੀਂ ਆਈ ਤੇ ਮੈਂ ਸਪਰੇਅ ਨਹੀਂ ਕਰਨੀ, ਉਹ ਸਪਰੇਅ ਲੰਘਾ ਦੇਣੀ ਹੈ। ਕਿਉਂਕਿ ਇਹ ਸਪਰੇਆਂ ਜਿਹੜੀਆਂ ਹੁੰਦੀਆਂ ਇਹ ਸਿਸਟੈਮਿਕ ਹੁੰਦੀਆਂ, ਤੁਹਾਨੂੰ ਦੱਸਿਆ ਬੂਟੇ ਦੇ ਵਿੱਚ ਰਚ ਕੇ ਕੰਮ ਕਰਦੀਆਂ। ਇਹਨਾਂ ਨੇ ਵੀਹ ਪੱਚੀ ਦਿਨ ਤੀਹ ਦਿਨ ਤੁਹਾਡਾ ਜਿਹੜਾ ਟਾਈਮ ਕਢਾ ਦੇਣਾ। ਦੂਜੀ ਗੱਲ ਹੈ, ਜਦੋਂ ਬੂਟੇ ਦੇ ਵਿੱਚ ਬਿਮਾਰੀ ਨਹੀਂ ਹੋਊਗੀ, ਬੂਟੇ ਦੀ ਸਮਰੱਥਾ ਪੂਰੀ ਆਊਗੀ, ਉਹ ਆਪਦੇ ਝਾੜ ਦੇਣ ਦੇ ਉੱਤੇ ਕਾਬਿਲ ਹੋਊਗਾ। ਸੋ ਦੂਜੀ ਸਪਰੇਅ ਜਿਹੜੀ ਗਾਲੇ ਦੀ ਆਪਾਂ ਨਾਲ ਕਰਨੀ ਹੈ। ਤੇ ਤੀਜੀ, ਜੇ ਤੁਹਾਨੂੰ ਲੱਗਦਾ ਹੈ ਕਿ ਥੋੜਾ ਬਹੁਤਾ ਟਿੱਡਾ ਉੱਡਿਆ ਫਿਰਦਾ ਹੈ ਜਾਂ ਆਪਾਂ ਨੂੰ ਲੱਗਦਾ ਹੈ ਕਿ ਤੇਲੇ ਦੀ ਸ਼ਿਕਾਇਤ ਨਾ ਆਵੇ, ਤਾਂ ਉਹਦੇ ਵਾਸਤੇ ਪਹਿਲੀ ਸਪਰੇਅ ਵਾਸਤੇ ਬਾਇਰ ਦਾ ਸੋਲੋਮੋਨ ਹੁੰਦਾ, ਇਹਨੂੰ ਤੁਸੀਂ ਕਿਸੇ ਵੀ ਫਸਲ ਤੇ ਕਰ ਸਕਦੇ ਹੋ। ਔਰ ਇਹਦਾ ਇੱਕ ਚੀਜ਼ ਹੋਰ ਦੇਖਿਓ, ਅਸੀਂ ਕਣਕ ਤੇ ਕਾਫੀ ਲੋਕਾਂ ਨੂੰ ਕਰਕੇ ਦਿਖਾਇਆ। ਇਹਨੂੰ ਕਰਨ ਤੋਂ ਬਾਅਦ ਜੇ ਤੇਲਾ ਹੈਗਾ ਵੀ, ਇਹਦੇ 'ਚ ਦੋਨੇ ਤਰ੍ਹਾਂ ਦੇ ਸਾਲਟ ਹੁੰਦੇ ਆ, ਕੰਟੈਕਟ ਵੀ ਹੁੰਦਾ ਹੈ ਤੇ ਸਿਸਟੈਮਿਕ ਵੀ ਹੁੰਦਾ। ਇੱਕ ਦਵਾਈ ਨੇ ਕੀ ਕਰਨਾ, ਇੱਕਦਮ ਝਾੜਨਾ ਜੋ ਚੀਜ਼ ਹੈਗੀ ਉੱਤੇ, ਤੇ ਦੂਜੀ ਨੇ ਬੂਟੇ ਦੇ ਵਿੱਚ ਰਚ ਜਾਣਾ, ਉਹ ਕੌੜਾ ਰੱਖਣਾ ਬੂਟੇ ਨੂੰ, ਠੀਕ ਹੈ। ਤੇ ਇਹਦਾ ਅਸੀਂ ਤਜਰਬਾ ਕਰਕੇ ਦੇਖਿਆ ਕਣਕ ਦੇ ਵਿੱਚ ਵੀ ਅਸੀਂ ਅੱਧੇ ਘੰਟੇ ਬਾਅਦ ਸਪਰੇਅ ਕਰਾਉਣ ਤੋਂ ਥੱਲੇ ਚਿੱਟਾ ਕਾਗਜ਼ ਰੱਖ ਦਈਦਾ ਔਰ ਬੂਟੇ ਨੂੰ ਝਾੜੀਦਾ, ਸੱਤਰ ਪਝੱਤਰ ਪਰਸੈਂਟ ਤੇਲਾ ਜਿਹੜਾ ਹੈਗਾ ਉਹ ਮਰ ਜਾਂਦਾ, ਠੀਕ ਹੈ। ਸੋ ਪਹਿਲੇ ਸਪਰੇਅ ਦੇ ਵਿੱਚ ਇਹਦਾ ਰੇਟ ਵੀ ਘੱਟ ਹੁੰਦਾ, ਪਹਿਲੀ ਸਪਰੇਅ ਦੇ ਵਿੱਚ ਤੁਸੀਂ ਇਹਨੂੰ ਸੋਲੋਮੋਨ ਨੂੰ ਵਰਤ ਸਕਦੇ ਹੋ, ਠੀਕ ਹੈ, ਬਾਇਰ ਦੀ ਸੋਲੋਮੋਨ ਦਵਾਈ ਆਉਂਦੀ। ਫਿਰ ਉਦੋਂ ਬਾਅਦ ਜਦੋਂ ਦੂਜੀ ਸਪਰੇਅ ਆਪਾਂ ਕਰਨੀ ਹੈ, ਉਹ ਆਪਾਂ ਕਦੋਂ ਕਰਨੀ ਹੈ? ਜਦੋਂ ਬੂਟਾ ਗੋਭ ਤੇ ਚਲ ਜਾਂਦਾ, ਜਦੋਂ ਗੋਭ ਭਰਨੀ ਸ਼ੁਰੂ ਹੋ ਜਾਂਦੀ ਹੈ। ਦੇਖੋ, ਕੋਈ ਵੀ ਚੀਜ਼ ਹੈ, ਚਾਹੇ ਉਹ ਆਪਣੇ ਬੰਦਿਆਂ 'ਚ ਲੈ ਲਓ, ਲੇਡੀ 'ਚ ਲੈ ਲਓ, ਚਾਹੇ ਉਹ ਤੁਸੀਂ ਪਸ਼ੂਆਂ 'ਚ ਲੈ ਲਓ, ਜਦੋਂ ਕੋਈ ਵੀ ਬੂਟਾ ਹੈ, ਉਹਨੇ ਜਦੋਂ ਆਪਦੇ ਬੱਚੇ ਬੱਚੇ ਤਿਆਰ ਕਰਨੇ ਆ ਤੇ ਉਹਨੇ ਆਪਦਾ ਸਰੀਰ ਦਾ ਸਾਰਾ ਕੁਝ ਆਪਦੇ ਬੱਚਿਆਂ ਨੂੰ ਖਵਾਉਣਾ। ਮਾਂ ਆਪਦੇ ਬੱਚੇ ਨੂੰ ਜਦੋਂ ਅੰਦਰ ਬੱਚਾ ਪਲ ਰਿਹਾ ਹੁੰਦਾ ਤਾਂ ਉਹ ਦੇਖੋ ਹੱਡੀਆਂ ਦਾ ਢਾਂਚਾ ਵੀ ਬਣਨਾ, ਉਹਨੇ ਕੈਲਸ਼ੀਅਮ ਵੀ ਦੇਣਾ, ਉਹਨੇ ਸਾਰਾ ਉਹਦੇ ਸਰੀਰ 'ਚੋਂ ਜਾਣਾ। ਤਾਂ ਹੀ ਉਸ ਟਾਈਮ ਆਪਾਂ ਨੂੰ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੁੰਦੀ ਹੈ, ਚਾਹੇ ਉਹ ਫਸਲ ਹੈ, ਚਾਹੇ ਉਹ ਪਸ਼ੂ ਹੈ, ਚਾਹੇ ਆਪਣੇ ਬੰਦਿਆਂ ਦੇ ਵਿੱਚ। ਸੋ ਬੇਸਿਕਲੀ ਜਦੋਂ ਗੋਭ ਤੇ ਝੋਨਾ ਆ ਜਾਂਦਾ, ਉਦੋਂ ਉਹਦੇ ਤੇ ਪ੍ਰੋਡਕਸ਼ਨ ਦਾ ਸਟ੍ਰੈਸ ਹੁੰਦਾ, ਉਹਨੇ ਆਪਦੇ ਬੱਚੇ ਤਿਆਰ ਕਰਨੇ ਆ, ਠੀਕ ਹੈ। ਸੋ ਉਸ ਟਾਈਮ ਕੀੜਾ ਸਭ ਤੋਂ ਵੱਧ ਉੱਤੇ ਅਟੈਕ ਕਰਦਾ, ਠੀਕ ਹੈ, ਕਿਉਂਕਿ ਜਿਵੇਂ ਆਪਣੇ ਸਰੀਰ ਦੇ ਅੰਦਰ ਵੀ ਇਮਿਊਨ ਸਿਸਟਮ ਹੁੰਦਾ ਕਿਸੇ ਬਿਮਾਰੀ ਨੂੰ ਰੋਕਣ ਵਾਸਤੇ, ਸੇਮ ਜਿਹੜਾ ਫਸਲ ਦਾ ਵੀ ਉਹੀ ਸਿਸਟਮ ਹੁੰਦਾ। ਸੋ ਉਸ ਟਾਈਮ ਦੇ ਵਿੱਚ ਉਹ ਕੋਈ ਵੀ ਕੀੜਾ ਜਿਹੜਾ ਬੜੀ ਆਸਾਨੀ ਨਾਲ ਉਹ 'ਤੇ ਉਹ ਕੰਮ ਕਰੂਗਾ ਤੇ ਉਹਨੂੰ ਜਿਹੜਾ ਹੈਗਾ ਉਹ ਉਹ ਥੋੜ੍ਹਾ ਜਿਹੜਾ ਬੂਟਾ ਉਹ ਵੀ ਸਟ੍ਰੈਸ ਦੇ ਵਿੱਚ ਹੋਊਗਾ ਤੇ ਉਹਦੇ ਕਰਕੇ ਉਹਦੇ ਜਲਦੀ ਜਿਹੜਾ ਹੈਗਾ ਆਪਾਂ ਨੂੰ ਬਿਮਾਰੀ ਦੇ ਸਿੰਪਟਮ ਦਿਖਣਗੇ। ਚਾਹੇ ਤੁਸੀਂ ਬੇਲਾਂ ਲੈ ਲਓ, ਕੋਈ ਵੀ ਬੇਲਾਂ ਜੇ ਲਾਉਂਦੇ ਆਪਾਂ, ਜਦੋਂ ਬੇਲ ਫਲ ਚੱਕਦੀ ਹੈ ਉਹਦੀ ਬਿਮਾਰੀ ਆਉਂਦੀ, ਗਾਲਾ ਵੀ ਉਦੋਂ ਹੀ ਆਉਂਦਾ ਉਹਨੂੰ, ਠੀਕ ਹੈ, ਉਹਨੂੰ ਸੁੰਡੀ ਵੀ ਉਹਦੀ ਪੈਂਦੀ ਹੈ, ਠੀਕ ਹੈ। ਸੋ ਇਸ ਕਰਕੇ ਉਸ ਟਾਈਮ ਦੇ ਵਿੱਚ ਜਦੋਂ ਗੋਭ ਸਾਨੂੰ ਲੱਗਦਾ ਹੈ ਕਿ ਗੋਭ ਤੇ ਝੋਨਾ ਆ ਗਿਆ ਔਰ ਪੰਜ ਸੱਤ ਪਰਸੈਂਟ ਜਿਹੜੀ ਹੈ ਬੱਲੀਆਂ ਬਾਹਰ ਆਉਣ ਲੱਗ ਗਈਆਂ, ਨਿਸਰਨ ਲੱਗ ਗਿਆ, ਉਸ ਟਾਈਮ ਜਾ ਕੇ ਤੁਸੀਂ ਸਪਰੇਅ ਕਰੋ। ਨਾ ਤਾਂ ਬਾਹਲੀ ਪਹਿਲਾਂ ਕਰਨ ਦਾ ਫਾਇਦਾ ਤੇ ਨਾ ਲੇਟ ਕਰਨ ਦਾ ਵੀ ਨੁਕਸਾਨ ਹੈਗਾ। ਲੇਟ ਕਰਾਂਗੇ ਕਿਉਂਕਿ ਜੇ ਲੇਟ ਵਿੱਚ ਵੜਾਂਗੇ ਝੋਨੇ ਦੇ ਤਾਂ ਉਹਦੇ ਦੇਖੋ ਉਹ ਉਹਦੇ ਤੇ ਫਰ ਉਹ ਫਰਮੈਂਟੇਸ਼ਨ ਹੋ ਰਿਹਾ ਉਹਦਾ, ਫਰਮੈਂਟੇਸ਼ਨ ਕਹਿਣਾ ਸੌਰੀ, ਉਹਦਾ ਬੇਸਿਕਲੀ ਪਰਾਗਕਣ ਜਿਹੜੇ ਹੈਗੇ ਉਹ ਝੜਨਗੇ ਜਦੋਂ ਆਪਾਂ ਵਿੱਚ ਵੜਾਂਗੇ ਜਾਂ ਆਪਾਂ ਉੱਤੇ ਪਾਣੀ ਮਾਰਾਂਗੇ ਤਾਂ ਪੋਲੀਨੇਸ਼ਨ ਜਿਹੜਾ ਹੈਗਾ ਉਹ ਡਿਸਟਰਬ ਹੋਊਗਾ, ਤਾਂ ਉਹਦੇ ਕਰਕੇ ਜਿਹੜਾ ਹੈਗਾ ਝਾੜ 'ਤੇ ਵੀ ਫਰਕ ਪੈਣਾ। ਸੋ ਜਦੋਂ ਪੰਜ ਸੱਤ ਪਰਸੈਂਟ ਦੀ ਉਸ ਟਾਈਮ ਤੁਸੀਂ ਸਪਰੇਅ ਕਰ ਦੇਣੀ ਹੈ ਔਰ ਉਸੇ ਦਿਨ ਤਿੰਨੇ ਸਪਰੇਆਂ ਕਰਨੀਆਂ, ਇੱਕ ਵੀ ਸਪਰੇਅ ਛੱਡਣੀ ਨਹੀਂ। ਉਹਦੇ ਵਿੱਚ ਪਹਿਲੀ ਸਪਰੇਅ ਤੁਸੀਂ ਕਰਨੀ ਹੈ ਸੁੰਡੀ ਵਾਸਤੇ, ਠੀਕ ਹੈ, ਵਧੀਆ ਸਪਰੇਅ ਮਾਰੋ। ਜਿਹੜੀ ਬੂਟੇ ਦੇ ਉੱਤੇ ਵੀ ਕਈ ਸਪਰੇਆਂ ਜਿਹੜੀਆਂ ਹੁੰਦੀਆਂ ਉਹ ਹਾਰਡ ਹੁੰਦੀਆਂ, ਜੇ ਉਹਨੂੰ ਬੂਟੇ 'ਤੇ ਕਰੋਗੇ ਤੇ ਬੂਟੇ ਦੇ ਉੱਤੇ ਵੀ ਉਹਦਾ ਅਸਰ ਹੁੰਦਾ। ਜਿਵੇਂ ਤੁਸੀਂ ਦੇਖਿਆ ਕਈ ਵਾਰ ਪਸ਼ੂਆਂ ਨੂੰ ਆਪਾਂ ਦਵਾਈ ਲਾਉਂਦੇ ਹਾਂ ਕੋਈ ਚਿਚੜਾਂ ਵਾਸਤੇ, ਕਈ ਵਾਰ ਆਪਾਂ ਇਹੋ ਜਿਹੀ ਦਵਾਈ ਲਾ ਦਿੰਦੇ ਹਾਂ ਉਹਦੇ ਨਾਲ ਮੱਚਣ ਲੱਗ ਜਾਂਦਾ, ਉਹ ਹੁੰਦਾ ਨਾ ਨੁਕਸਾਨ ਉਹਨਾਂ ਨੂੰ, ਉਹ ਤੜਫਣ ਲੱਗ ਜਾਂਦੇ ਆ। ਸੋ ਇਹ ਬੂਟਿਆਂ 'ਤੇ ਬੂਟੇ ਨੇ ਬੋਲ ਕੇ ਨਹੀਂ ਦੱਸਣਾ ਬੂਟੇ ਨੇ। ਸੋ ਚੰਗੀ ਸਪਰੇਅ ਕਰੋ। ਦੂਜੀ ਚੀਜ਼ ਜਿਹੜੀ ਹੈਗੀ ਸੁੰਡੀ ਵਾਸਤੇ ਜਿਹੜੀ ਵੀ ਸਪਰੇਅ ਕਰਨੀ ਆ ਉਸ ਟਾਈਮ ਇੱਕ ਸਪਰੇਅ ਲੰਘਾ ਦਿਓ ਚੰਗੀ, ਕਿਉਂਕਿ ਉਹਨੇ ਫਿਰ ਪੂਰਾ ਟਾਈਮ ਤੁਹਾਡਾ ਲੰਘਾ ਦੇਣਾ। ਸੋ ਉਹਦੇ ਵਾਸਤੇ ਜਿਹੜਾ ਬਾਇਰ ਦਾ ਆਉਂਦਾ ਹੈਗਾ ਫੇਮ, ਫੇਮ ਦੇਖਿਆ ਫੇਮ ਦੀ ਕੁਆਲਿਟੀ ਕੀ ਹੈ, ਇਹਦੇ ਵਿੱਚ ਫਲੂਬੈਂਡਾਮਾਈਡ ਹੈ, ਇੱਕ ਨਵਾਂ ਟੈਕਨੀਕਲ ਹੈ, ਇਹ ਮਤਲਬ ਹੋ ਤਾਂ ਟਾਈਮ ਗਿਆ ਇਹਨੂੰ, ਬਟ ਇਹ ਇੱਕ ਬਾਇਰ ਦਾ ਰਿਸਰਚ ਪ੍ਰੋਡਕਟ ਹੈ। ਇਹ ਟੈਕਨੀਕਲ ਜਿਹੜਾ ਹੈਗਾ ਗੋਭ ਦੀ ਸੁੰਡੀ, ਪੱਤਾ ਲਪੇਟ ਦੋਨਾਂ ਤੇ ਬਹੁਤ ਵਧੀਆ ਕੰਮ ਕਰਦਾ ਔਰ ਇਹਦੀ ਕੰਸਨਟ੍ਰੇਸ਼ਨ ਬਹੁਤ ਜ਼ਿਆਦਾ ਹੈ, ਇਹ ਕਰੀਬਨ ਕਰੀਬਨ ਉਨਤਾਲੀ ਪੁਆਇੰਟ ਨੌ ਪਰਸੈਂਟ ਇਹਦੇ ਵਿੱਚ ਹੁੰਦਾ। ਸੋ ਇਹਦਾ ਫਾਇਦਾ ਕੀ ਹੁੰਦਾ ਹੈ ਕਿ ਇਹਨੇ ਬੇਸਿਕਲੀ ਬੂਟੇ ਦੇ ਵਿੱਚ ਚੱਲ ਜਾਣਾ, ਠੀਕ ਹੈ, ਔਰ ਇਹਨੇ ਜਿਹੜਾ ਹੈਗਾ ਮਹੀਨਾ ਅਸਰ ਜਿਹੜਾ ਹੈਗਾ ਕਰਨਾ।
ਇਹਨੇ ਬੂਟੇ ਦੇ ਵਿੱਚ ਘੁੰਮਦੇ ਰਹਿਣਾ, ਠੀਕ ਹੈ। ਔਰ ਜਦੋਂ ਵੀ ਸੁੰਡੀ ਨੇ ਬੂਟੇ ਨੂੰ ਮੂੰਹ ਮਾਰਿਆ ਤੇ ਉਹਨੇ ਮਰ ਜਾਣਾ, ਠੀਕ ਹੈ। ਸੋ ਤੁਹਾਨੂੰ ਵਾਰੀ-ਵਾਰੀ ਅੰਦਰ ਵੜਨ ਦੀ ਲੋੜ ਨਹੀਂ ਪੈਣੀ, ਦੁਬਾਰਾ ਸਪਰੇਅ ਕਰਨ ਦੀ ਲੋੜ ਨਹੀਂ ਪੈਣੀ। ਇੱਕ ਸਪਰੇਅ ਨੇ ਜਿਹੜਾ ਹੈਗਾ ਤੁਹਾਡਾ ਟਾਈਮ ਲੰਘਾ ਦੇਣਾ। ਹਾਂ, ਜੇ ਤੁਹਾਨੂੰ ਲੱਗਦਾ ਟਿੱਡੇ ਵਗੈਰਾ ਦੀ ਸਮੱਸਿਆ ਹੈਗੀ ਤੇ ਇਹਦੇ ਨਾਲ ਬਾਇਰ ਦਾ ਡੈਸਿਸ ਆਉਂਦਾ, ਉਹ ਪੰਦਰਾਂ ਐਮ ਆਪਣਾ ਵੀਹ ਪੱਚੀ ਐਮ ਐਲ ਤੀਹ ਐਮ ਐਲ ਜਿਹੜਾ ਹੈਗਾ ਉਹ ਨਾਲ ਪਵਾ ਦਿਓ ਤੇ ਉਹਨੇ ਜਿਹੜਾ ਹੈ ਉਸ ਤੋਂ ਝਾੜ ਦੇਣਾ, ਜੋ ਵੀ ਹੈਗਾ ਸਾਫ਼ ਕਰ ਦੇਣਾ, ਠੀਕ ਹੈ। ਸੋ ਇਹ ਇਹ ਤੁਸੀਂ ਫੇਮ ਨੂੰ ਜਿਹੜੀ ਹੈ ਦੂਜੀ ਸਪਰੇਅ ਦੇ ਵਿੱਚ ਲੈ ਜਾਓ ਜਦੋਂ ਗੋਭ ਤੇ ਆ, ਠੀਕ ਹੈ। ਉਦੋਂ ਬਾਅਦ ਜਿਹੜੀ ਸਭ ਤੋਂ ਮੇਨ ਚੀਜ਼ ਆਪਾਂ ਨੂੰ ਚਾਹੀਦਾ ਹੁੰਦਾ, ਆਪਾਂ ਨੂੰ ਕੀ ਚਾਹੀਦਾ? ਝਾੜ। ਝਾੜ ਚਾਹੀਦਾ। ਤੁਸੀਂ ਬੂਟਾ, ਇੱਕ ਮਿੰਟ, ਆ ਬੂਟਾ ਲੈਣੇ ਚੱਕ ਕੇ ਆਹ ਹੁਣ ਬੂਟਾ ਹੈ, ਠੀਕ ਹੈ। ਝਾੜ ਕਦੋਂ ਆਊਗਾ? ਜਦੋਂ ਇਹ ਬੂਟਾ ਆ ਗਿਆ, ਇਹਦੇ ਵਿੱਚ ਦੇਖੋਗੇ ਜਦੋਂ ਬੱਲੀਆਂ ਨਿਕਲਣੀ ਸ਼ੁਰੂ ਹੋਈ, ਜਿਹੜਾ ਇਹ ਝੰਡਾ ਪੱਤਾ ਹੈਗਾ ਜਿੱਥੋਂ ਬੱਲੀ ਨਿਕਲਣੀ ਹੈ, ਠੀਕ ਹੈ, ਥੱਲੇ ਵਾਲੇ ਪੱਤੇ ਜਿਹੜੇ ਆ ਤੁਸੀਂ ਦੇਖਿਆ ਸੁੱਕਣੇ ਸ਼ੁਰੂ ਹੋ ਜਾਂਦੇ ਆ, ਦੇਖਿਆ ਨਾ ਬਾਅਦ ਦੇ ਵਿੱਚ। ਇਹ ਜਿਹੜਾ ਹੈਗਾ ਇਹ ਸੱਤਰ ਤੋਂ ਪਚੱਤਰ ਪਰਸੈਂਟ ਭੋਜਨ ਜਿਹੜਾ ਇਸ ਇਕੱਲੇ ਇਸੇ ਨੇ ਬਣਾਉਣਾ, ਠੀਕ ਹੈ। ਜੇ ਤੁਸੀਂ ਇਹਨੂੰ ਤੋੜ ਦੋਗੇ ਪੱਤੇ ਨੂੰ, ਤੁਹਾਡੀ ਬੱਲੀ ਦੇ ਵਿੱਚ ਸੱਤਰ ਪਰਸੈਂਟ ਜਿਹੜਾ ਪੈਂਹਠ ਸੱਤਰ ਪਰਸੈਂਟ ਦਾਣੇ ਖਾਲੀ ਹੋਣਗੇ, ਠੀਕ ਹੈ, ਉੱਤੋਂ ਖਾਲੀ ਮਿਲੂਗੀ, ਠੀਕ ਹੈ। ਸੋ ਇਹ ਬਹੁਤ ਜ਼ਰੂਰੀ ਹੈ ਕਿ ਇਹਨੂੰ ਆਪਾਂ ਲਾਸਟ ਤੱਕ ਸੰਭਾਲ ਕੇ ਰੱਖਣਾ, ਇਹਦੇ ਉੱਤੇ ਕਿਸੇ ਤਰ੍ਹਾਂ ਦੀ ਬਿਮਾਰੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਦੇ ਤੇ ਸਾਰਾ ਜ਼ੋਰ ਹੈ, ਇਸੇ ਨੇ ਭੋਜਨ ਬਣਾ ਕੇ ਦੇਣਾ ਬੂਟੇ ਨੂੰ। ਸੋ ਇਹਨੂੰ ਬਚਾਉਣਾ ਆਪਣੇ ਵਾਸਤੇ ਸਭ ਤੋਂ ਜ਼ਰੂਰੀ ਹੈ, ਠੀਕ ਹੈ, ਕਿਉਂਕਿ ਜਿਹੜਾ ਥੱਲੇ ਪੱਤੇ ਆ ਇਹਨਾਂ ਨੇ ਕੁਝ ਨਹੀਂ ਕਰਨਾ, ਇਸੇ ਨੇ ਹੀ ਉਸ ਟਾਈਮ ਜਿਹੜਾ ਹੈਗਾ ਬੂਟੇ ਨੂੰ ਭੋਜਨ ਦੇਣਾ। ਔਰ ਜਦੋਂ ਜੇ ਪੱਤਾ ਲਪੇਟ ਆ ਗਿਆ, ਉਹਨੇ ਕੀ ਕਰਨਾ, ਇਹਨੂੰ ਇਕੱਠਾ ਕਰ ਦੇਣਾ, ਠੀਕ ਹੈ। ਜਦੋਂ ਇਹ ਇਕੱਠਾ ਹੋ ਗਿਆ, ਉਹਨੇ ਚੂਸਣਾ ਸ਼ੁਰੂ ਕਰ ਦੇਣਾ ਇਹਦੇ ਅੰਦਰ ਜੋ ਕਲੋਰੋਫਿਲ ਹੈਗਾ, ਤੇ ਜਦੋਂ ਇਹ ਭੋਜਨ ਨਹੀਂ ਬਣਾਊਗਾ ਤਾਂ ਆਟੋਮੈਟਿਕਲੀ ਜਿਹੜੀ ਹੈ ਫੋਕ ਆਊ, ਠੀਕ ਹੈ, ਝਾੜ ਕੱਢੂ। ਸੋ ਉਸ ਟਾਈਮ ਬਿਮਾਰੀ ਤੋਂ ਬਚਾਉਣਾ ਇਹਨੂੰ ਬਹੁਤ ਜ਼ਰੂਰੀ ਹੈ, ਠੀਕ ਹੈ। ਸੋ ਇਸ ਕਰਕੇ ਜਦੋਂ ਵੀ ਤੁਸੀਂ ਸਪਰੇਅ ਕਰਨੀ ਹੈ, ਉਸ ਟਾਈਮ ਤੁਸੀਂ ਸਪਰੇਅ ਦੇ ਵਿੱਚ ਇਹ ਧਿਆਨ ਰੱਖਣਾ ਹੈ ਕਿ ਤੁਸੀਂ ਸੁੰਡੀ ਵਾਲੀ ਵਧੀਆ ਜਿਵੇਂ ਫੇਮ ਦੱਸੀ ਹੈ ਤੁਹਾਨੂੰ, ਉਹ ਪਾਉਣੀ ਹੈ। ਦੂਜੀ, ਇਹਨੂੰ ਕਿਸੇ ਵੀ ਤਰ੍ਹਾਂ ਦਾ ਗਾਲਾ ਅਗਰ ਆ ਗਿਆ, ਠੀਕ ਹੈ, ਅੱਡ ਅੱਡ ਤਰ੍ਹਾਂ ਦਾ ਗਾਲਾ, ਕਈ ਵਾਰ ਸ਼ੀਥ ਬਲਾਈਟ ਆ ਜਾਂਦਾ ਹੈ, ਕਈ ਵਾਰ ਪੱਤੀਆਂ ਦੇ ਉੱਤੇ ਧੱਬੇ ਜਿਹੇ ਪੈ ਜਾਂਦੇ ਆ, ਕਈ ਵਾਰ ਬੱਲੀ ਜਿੱਥੇ ਜੁੜੀ ਹੁੰਦੀ ਹੈ ਉਹ ਬੱਲੀ ਦੇ ਥੱਲੋਂ ਨੈਕ ਬਲਾਸਟ ਕਹਿੰਦੇ ਆ, ਉੱਥੋਂ ਕਾਲੀ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਬੱਲੀ ਜਿਹੜੀ ਆ ਉਹ ਬਾਅਦ ਵਿੱਚ ਖਤਮ ਹੋ ਜਾਂਦੀ।
ਹੁਣ ਉਹ ਪੱਤੇ ਦੇ ਵਿੱਚ ਹੈਗੇ ਆ ਇੱਕ ਦੋ, ਉਹ ਪੱਤਾ ਲਵੇਟ ਉਹਦੇ ਵਿੱਚ ਹੈਗੀ ਆ ਕਿ ਖਤਮ ਹੋ ਗਈ ਹੈ ਜੀ?
ਇਹ ਪੱਤਾ ਲਪੇਟ, ਇੱਕ ਮਿੰਟ ਹਾਂਜੀ, ਦੇਖੋ ਆਹ ਦੇਖੋ ਆਹ ਜਿਹੜਾ ਪੱਤਾ ਹੁਣ ਮੁੜਿਆ ਹੋਇਆ ਨਾ, ਇਹਦੇ ਵਿੱਚ ਇੱਕ ਮਿੰਟ ਦੇਖੋ, ਇਹ ਮੀਂਹ ਪੈਣ ਕਰਕੇ ਥੋੜਾ ਅਸਰ ਇਹਦਾ ਘਟਿਆ, ਅਟੈਕ ਹੋਇਆ ਤੇ ਬਾਰਿਸ਼ ਕਰਕੇ ਜਿਹੜਾ ਹੈਗਾ ਉਹ ਇਹ ਬਾਰਿਸ਼ ਨਾਲ ਥੋੜੀ ਬਹੁਤੀ ਧੁਲ ਜਾਂਦੀ ਹੈ ਕੁਆਲਿਟੀ।
ਇਹ ਨਿਸ਼ਾਨੀ ਆਪਾਂ ਦੱਸਣੀ ਹੈ। ਹਾਂਜੀ ਜੀ, ਨਹੀਂ ਨਹੀਂ ਠੀਕ ਹੈ ਜੀ।
ਇਹ ਮਰੀ ਵੀ ਹੈ ਤੇ ਆਹ ਦੇਖੋ ਨਾ, ਇਹਨੇ ਐਗ ਲਾਈਨਿੰਗ ਵੀ ਕੀਤੀ ਹੈ, ਮਰੀ ਵੀ ਵੀ ਹੈ।
ਅਸਲ ਜਦੋਂ ਕਿਸਾਨ ਇਹ ਚੀਜ਼ ਵੇਚ ਲੈਂਦੇ, ਸਪਰੇਅ ਮਾਰ ਦਿੰਦੇ, ਫਿਰ ਦੋਹਰਾ ਖਰਚਾ ਕਰਨਾ ਪੈਂਦਾ ਜੀ।
ਨਹੀਂ, ਉਹ ਚੀਜ਼ ਹੈ ਨਾ ਸ਼ਡਿਊਲ, ਮੈਂ ਤੁਹਾਨੂੰ ਕਿਉਂ ਕਹਿ ਰਿਹਾ ਸ਼ਡਿਊਲ ਨਾਲ ਸਪਰੇਅ ਕਰੋ।
ਹੂੰ
ਸ਼ਡਿਊਲ ਦੀ ਸਪਰੇਅ ਦਾ ਫਾਇਦਾ ਇਹ ਹੁੰਦਾ, ਕਿਤੇ ਵੀ ਇੱਕ ਕਿੱਲੇ ਦੇ ਵਿੱਚ ਦੋ ਸਪਰੇਆਂ ਬਿਨਾਂ ਕਿਸੇ ਸੋਚੇ ਸਮਝੇ ਤੁਸੀਂ ਇਹ ਨਹੀਂ ਦੇਖਣਾ ਕਿ ਬਿਮਾਰੀ ਆਈ ਕਿ ਨਹੀਂ ਆਈ, ਚਾਲੀ ਦਿਨ ਤੇ ਪੰਤਾਲੀ ਦਿਨ ਤੇ ਇੱਕ ਸਪਰੇਅ ਕਰਤੀ, ਇੱਕ ਗੋਭ ਤੇ ਸਪਰੇਅ ਕਰਤੀ, ਉਹਦਾ ਝਾੜ ਅੱਡ ਕੱਢ ਲਿਓ ਤੇ ਜਿਹੜੇ ਨੂੰ ਤੁਸੀਂ ਦੇਖ ਕੇ ਆਪਦੇ ਹਿਸਾਬ ਨਾਲ ਕੀਤੀ ਹੈ ਉਹਦਾ ਝਾੜ ਅੱਡ ਦੇਖ ਲਿਓ, ਬੂਟੇ ਦੀ ਬੂਟਾ ਦੇਖ ਲਿਓ, ਬੂਟੇ ਦੀ ਕੁਆਲਿਟੀ ਦੇਖ ਲਿਓ ਤੇ ਤੁਹਾਡਾ ਜਿਹੜਾ ਝਾੜ ਹੈ ਉਹ ਦੇਖ ਲਿਓ। ਸੋ ਇਹ ਬੇਸਿਕਲੀ ਇਸ ਝੰਡੇ ਪੱਤੇ ਨੂੰ ਵਧੀਆ ਰੱਖਣ ਵਾਸਤੇ, ਠੀਕ ਹੈ, ਬਾਇਰ ਦਾ ਇੱਕ ਪ੍ਰੋਡਕਟ ਆਉਂਦਾ ਨੈਟਿਵੋ। ਨੈਟਿਵੋ ਦੁਨੀਆ ਦਾ ਸਭ ਤੋਂ ਸਟਰੋਂਗ ਫੰਗੀਸਾਈਡ ਹੈ। ਇਹ ਬੇਸਿਕਲੀ ਜਿਹੜਾ ਹੈਗਾ ਇਹਨੂੰ ਅਸੀਂ ਪੈਕ ਇੰਡੀਆ 'ਚ ਕਰਦੇ ਹਾਂ, ਬਣਦਾ ਹੈ ਜਰਮਨੀ 'ਚ ਹੈਗਾ। ਇਹਦੇ ਵਿੱਚ ਦੋ ਟੈਕਨੀਕਲ ਹੁੰਦੇ ਆ, ਇੱਕ ਟ੍ਰਾਈਫਲੋਕਸਾਸਟ੍ਰੋਬਿਨ ਹੁੰਦਾ, ਇੱਕ ਟੈਬੂਕੋਨਾਜ਼ੋਲ ਹੁੰਦਾ, ਠੀਕ ਹੈ। ਔਰ ਇਹਦੇ ਵਿੱਚ ਟੈਬੂਕੋਨਾਜ਼ੋਲ ਪੰਜਾਹ ਪਰਸੈਂਟ ਹੈ ਭਾਜੀ, ਕੰਸਨਟ੍ਰੇਸ਼ਨ ਬਹੁਤ ਹੈ ਇਹਦੀ, ਠੀਕ ਹੈ। ਔਰ ਦੂਜਾ ਟ੍ਰਾਈਫਲੋਕਸਾਸਟ੍ਰੋਬਿਨ ਇਸ ਟਾਈਮ ਸਭ ਤੋਂ ਲੇਟੈਸਟ ਕੈਮਿਸਟਰੀ ਹੈ, ਠੀਕ ਹੈ। ਸੋ ਇਹਦਾ ਬੈਨੀਫਿਟ ਕੀ ਹੁੰਦਾ, ਇਹਨੇ ਕੀ ਕਰਨਾ, ਇਹਨੂੰ ਤੁਸੀਂ ਪਾਉਣਾ ਹੈਗਾ ਘੱਟੋ ਘੱਟ ਡੇਢ ਸੌ ਗ੍ਰਾਮ, ਸੌ ਗ੍ਰਾਮ ਵੀ ਲੋਕ ਪਾਉਂਦੇ ਆ, ਸੌ ਗ੍ਰਾਮ ਨਾਲ ਵੀ ਕੰਮ ਕਰੂਗਾ, ਪਰ ਜੇ ਡੇਢ ਸੌ ਗ੍ਰਾਮ ਪਾਉਂਦੇ ਆ ਉਹਦੇ ਨਾਲ ਕੀ ਬੈਨੀਫਿਟ ਹੁੰਦੇ ਆ? ਇੱਕ ਤਾਂ ਤੁਸੀਂ ਦੇਖੋਗੇ ਜਦੋਂ ਤੁਸੀਂ ਵੱਢੋਗੇ ਝੋਨਾ, ਉਸ ਤੋਂ ਬਾਅਦ ਵੀ ਜਿਹੜਾ ਝੰਡਾ ਪੱਤਾ ਮੈਂ ਗੱਲ ਕੀਤੀ ਹੈ, ਇਹ ਬਿਲਕੁਲ ਹਰਾ ਸਾਫ਼ ਖੜਾ ਹੋਊਗਾ, ਠੀਕ ਹੈ, ਫੋਕ ਨਹੀਂ ਆਊਗੀ ਬਿਲਕੁਲ ਵੀ, ਠੀਕ ਹੈ। ਜੇ ਤੁਸੀਂ ਇਹਨੂੰ ਡੇਢ ਸੌ ਗ੍ਰਾਮ ਦੀ ਕੁਆਂਟੀਟੀ 'ਚ ਕਰਦੇ ਹੋ, ਤੁਸੀਂ ਆਪਦਾ ਪ੍ਰੈਕਟੀਕਲ ਕਰਕੇ ਦੇਖ ਲਿਓ, ਅਸੀਂ ਦੇਖਿਆ ਡੇਢ ਤੋਂ ਦੋ ਕੁਆਂਟਲ ਝਾੜ ਦਾ ਫਰਕ ਪਾਉਂਦਾ ਤੇ ਆਪਦਾ ਖਰਚਾ ਆਪ ਕੱਢਦਾ, ਠੀਕ ਹੈ। ਦਾਣੇ ਦੀ ਕੁਆਲਿਟੀ ਦੇਖਿਓ, ਤੁਸੀਂ ਜਦੋਂ ਮੰਡੀ 'ਚ ਲੈ ਕੇ ਜਾਓਗੇ ਤੁਹਾਨੂੰ ਪਤਾ ਲੱਗੂਗਾ ਕਿਸੇ ਵੀ ਤਰ੍ਹਾਂ ਦਾ ਦਾਣੇ ਤੇ ਜਿਵੇਂ ਕਈ ਵਾਰ ਮਤਲਬ ਉਹ ਬਣ ਜਾਂਦੇ ਨੇ ਸਪੌਟ ਜਿਹੇ ਬਣ ਜਾਂਦੇ ਆ, ਉਹ ਨਹੀਂ ਹੋਣੇ, ਦਾਣਾ ਬਿਲਕੁਲ ਸਾਫ਼ ਹੋਊਗਾ, ਠੀਕ ਹੈ। ਸੋ ਇਹਦੇ ਇਹਦਾ ਬੈਨੀਫਿਟ ਇਹੀ ਹੈ ਕਿ ਇਹਨੇ ਜਿਹੜਾ ਤੁਹਾਡਾ ਝਾੜ ਵਧਾਉਣਾ। ਦੂਜਾ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਜਿਹੜੀ ਆਉਂਦੀ ਹੈ, ਚਾਹੇ ਉਹ ਤੁਹਾਨੂੰ ਦੱਸਿਆ ਨੈਕ ਬਲਾਸਟ ਆਉਂਦੀ ਹੈ ਬੱਲੀਆਂ ਤੇ, ਚਾਹੇ ਸ਼ੀਥ ਬਲਾਈਟ ਆਉਂਦੀ ਹੈ, ਚਾਹੇ ਉਹ ਲੀਫ ਬਲਾਸਟ ਆਉਂਦਾ, ਹਰ ਤਰ੍ਹਾਂ ਦੀ ਬਿਮਾਰੀ ਤੇ ਨਹੀਂ ਕੰਮ ਕਰਦਾ, ਬਹੁਤ ਸਟਰੋਂਗ ਫੰਗੀਸਾਈਡ ਹੈ ਔਰ ਕੋਈ ਇਹਦਾ ਨੁਕਸਾਨ ਨਹੀਂ ਹੈ। ਈਵਨ ਤੁਸੀਂ ਜਦੋਂ ਫਸਲ ਲੈਣ ਤੋਂ ਬਾਅਦ ਫਸਲ ਖਾਂਦੇ ਵੀ ਹੋ, ਖਾਣ ਯੋਗ ਹੁੰਦੀ ਹੈ, ਇਹਦਾ ਰੈਜ਼ੀਡਿਊ ਨਹੀਂ ਹੁੰਦਾ।
ਤੇ ਬਾਇਰ ਕੰਪਨੀ ਵੱਲੋਂ ਕਿਸਾਨਾਂ ਨੂੰ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ ਗਿਆ ਤੇ ਇਕੱਲੇ ਇਕੱਲੇ ਕਿਸਾਨ ਨੂੰ ਤੇ ਆਪਣੇ ਛਤਰੀਆਂ ਵੀ ਵੰਡੀਆਂ ਗਈਆਂ।
ਤੁਹਾਨੂੰ ਤਾਂ ਉਹ ਪੈਣਾ ਜਿਹੜਾ ਤੈਨੂੰ ਦੱਸਿਆ, ਥੱਲੇ ਪਾਉਣ ਵਾਲੀ ਕੁੜੀ ਇੱਕ ਬਸ।
ਹੁਣ ਡਾਕਟਰ ਸਾਹਿਬ ਨੇ
ਉਹ ਪੁੱਟ ਸਹੀ ਬੂਟਾ ਦਾ ਪੁੱਟ।
ਖੱਤੇ ਦੇ ਵਿੱਚ ਵੀ ਅੱਜ ਵਿਜ਼ਿਟ ਕੀਤਾ ਤਾਂ ਜੋ ਜਿਹੜੇ ਕਿਸਾਨਾਂ ਦੇ ਇਹ ਪ੍ਰੋਬਲਮ ਆਉਣ ਡਈ ਸੀ ਉਹਨਾਂ ਨੂੰ ਦਵਾਈ ਬਾਰੇ ਦੱਸਿਆ ਜਾਵੇ।
ਅੱਗੇ ਮੈਨੂੰ ਵੀ ਕਹੀ ਜਾਂਦਾ
ਹੁਣ ਅਸੀਂ
ਨਾ ਮਿੱਟੀ ਲਾਉਣੀ ਆ,
ਮਿੱਟੀ ਖਾਣੀ ਆ ਨਾਲ ਉਹ ਜੜ ਤੇ ਵੇਖਣੀ ਆ।
ਐਵਰਗੋਲਡ ਐਕਸਟੈਂਡ ਹੈ, ਉਹਨੇ ਰੋਕ ਦੇਣਾ ਇਹਨੂੰ।
ਹਾਂ, ਇਹ ਅਸੀਂ ਇਹੀ ਗੱਲ ਕਹਿੰਦੇ ਵੀ ਇਹ ਜਿੰਨੀ ਜਿੰਨੀ ਜਿਹੜੀ ਚੀਜ਼ ਨੂੰ ਹੋ ਗਈ ਉਹ ਤੇ ਹੋ ਗਈ, ਗਾਂਹ ਵਧੇ ਨਾ ਹੋਰ।
ਗਾਂਹ ਰੁਕ ਜੂਗੀ।
ਹਾਂ, ਗਾਂਹ ਨਾ ਵਧੇ ਹੋਰ।
ਜਾਂ ਉਧਰ ਨਾਰਮਲ ਆ।
ਇਹਦੇ ਵਿੱਚ ਜਿਹੜੀ ਅਸੀਂ ਸਮੱਸਿਆ ਦੇਖ ਰਹੇ ਹਾਂ, ਇੱਕ ਤਾਂ ਇਹ ਹੈ ਕਿ ਇਹਦੇ ਵਿੱਚ ਰੂਟ ਰੋਟ ਦੀ ਪ੍ਰੋਬਲਮ, ਜੜ੍ਹਾਂ ਵਿਚਾਲੇ ਵਿਚਾਲੇ ਕਾਲੀਆਂ ਹੋ ਰਹੀਆਂ। ਦੂਜਾ ਦੇਖੋ ਫੰਗਸ ਹੈ ਬਹੁਤ ਜ਼ਿਆਦਾ ਔਰ ਇਹ ਹੌਲੀ ਹੌਲੀ ਗਲ ਰਿਹਾ, ਉੱਤੋਂ ਜਾ ਕੇ ਜਦੋਂ ਸਪਲਾਈ ਖਤਮ ਹੋ ਜਾਂਦੀ ਹੈ ਤੇ ਉੱਤੇ ਇਹ ਫਿਰ ਬਲਣਾ ਸ਼ੁਰੂ ਹੋ ਜਾਂਦਾ ਬੂਟਾ, ਹਨਾ। ਸੋ ਇਹਦੇ ਵਾਸਤੇ ਅਸੀਂ ਇਹ ਰਿਕਮੈਂਡ ਕਰਾਂਗੇ ਕਿ ਤੁਸੀਂ ਬਾਇਰ ਦਾ ਐਵਰਗੋਲਡ ਐਕਸਟੈਂਡ ਐਕਸਟੈਂਡ ਆਉਂਦਾ, ਪੰਜਾਹ ਐਮ ਐਲ ਖੇਤ ਦੀ ਪੈਣੀ ਆ ਉਹ, ਉਹਨੂੰ ਯੂਰੀਆ ਚ ਜਾਂ ਹੁਣ ਯੂਰੀਆ ਦੀ ਨਹੀਂ ਲੋੜ ਤੇ ਮਿੱਟੀ ਚ ਮਿਲਾ ਕੇ ਤੁਸੀਂ ਉਹਨੂੰ ਇਹਦਾ ਛਿੜਕਾਅ ਕਰ ਸਕਦੇ ਹੋ, ਠੀਕ ਹੈ।
ਠੀਕ ਹੈ
ਪਾਣੀ ਇਹਦੇ 'ਚ ਹੋਵੇ ਜਦੋਂ ਛਿੜਕਾਅ ਕਰਨਾ, ਤੇ ਦੂਜਾ ਇਹਨੂੰ ਪਾਣੀ ਸੁਕਾ ਸੁਕਾ ਕੇ ਤੁਸੀਂ ਲਾਉਣਾ, ਜ਼ਿਆਦਾ ਪਾਣੀ ਇਹਦੇ 'ਚ ਨਹੀਂ ਭਰਨਾ, ਠੀਕ ਹੈ।
ਹਾਂ
ਇਹਨੂੰ ਹਵਾ ਪੈਣੀ ਚਾਹੀਦੀ ਝੋਨੇ ਨੂੰ, ਇਹ ਗਾਲਾ ਉਹਦੇ ਨਾਲ
ਇਹ ਝੋਨੇ ਨੂੰ ਯਾਰ ਅੱਠਵੇਂ ਦਿਨ ਆਪਾਂ ਪਾਣੀ ਦੇਣਾ, ਸੱਤਵੇਂ ਅੱਠਵੇਂ ਦਿਨ।
ਹਾਂ, ਠੀਕ ਹੈ। ਵਿੱਚੋਂ ਵਿੱਚੋਂ ਗੈਪ ਪਾਓ, ਇਹਨੂੰ ਹਵਾ ਲ- ਪਊਗੀ ਝੋਨੇ ਨੂੰ ਤਾਂ ਆਟੋਮੈਟਿਕਲੀ ਜਿਹੜਾ ਗਾਲਾ ਹੈਗਾ ਉਹ ਉਹ ਖਤਮ ਹੋਊਗਾ, ਦਵਾਈ ਆਪਦਾ ਕੰਮ ਕਰੂਗੀ ਤੇ ਇਹ ਜਿਹੜਾ ਖੇਤ ਤੁਹਾਡਾ ਠੀਕ ਹੋ ਜਾਣਾ।
ਜਦੋਂ ਲੱਗਣ ਲੱਗਾ ਸੁੱਕ
ਸੋ ਬਾਇਰ ਦਾ ਐਵਰਗੋਲਡ ਐਕਸਟੈਂਡ ਜਿਹੜਾ ਹੈਗਾ, ਇਹ ਪੰਜਾਹ ਐਮ ਐਲ ਖੇਤ ਦੀ ਤੁਸੀਂ ਐਫ ਐਸ ਸੋਲੂਸ਼ਨ ਹੁੰਦਾ ਇਹ। ਇਹਦੇ ਵਿੱਚ ਬਹੁਤ ਸਟਰੋਂਗ ਫੰਗੀਸਾਈਡ ਹੁੰਦੇ ਆ, ਇੱਕ ਇਹਦੇ ਵਿੱਚ ਪੈਨਫਲੂਫਿਨ ਹੁੰਦਾ, ਇੱਕ ਇਹਦੇ ਵਿੱਚ ਟ੍ਰਾਈਫਲੋਕਸਾਸਟ੍ਰੋਬਿਨ ਹੁੰਦਾ, ਜਿਹੜੇ ਕਿ ਐਡਵਾਂਸ ਫੰਗੀਸਾਈਡ ਆ। ਇਹ ਜਿਹੜੇ ਨਾਰਮਲ ਫੰਗੀਸਾਈਡ ਪਾਉਂਦੇ ਉਹਨਾਂ ਤੋਂ ਬਹੁਤ ਉੱਤੇ ਹੈਗੇ, ਬਹੁਤ ਅੱਗੇ ਹੈਗੇ। ਸੋ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਨਗੇ। ਧੰਨਵਾਦ ਜੀ।